ਹਾਂ ਬਈ ਬਾਬਾ, ਕਿੱਦਾਂ?
ਠੀਕ ਹੈ, ਵਧੀਆ।
ਲੈ ਬਈ, ਰਾਜੇ ਬਾਬੇ ਕੋਲੇ ਆਏ ਆਂ ਅੱਜ ਤੇ ਬਾਬੇ ਕੋਲੇ ਆਪਾਂ ਅੱਜ ਇੱਕ ਹੋਰ ਕਲਾ ਦੇਖਣੀ ਆ। ਬਾਬੇ ਕੋਲੇ ਬਹੁਤ ਤਗੜੀ ਕਲਾ ਹੈਗੀ। ਤੇ ਬਾਬਾ, ਅਸੀਂ ਇੱਕ ਚੀਜ਼ ਦੇਖਣੀ ਹੈਗੀ, ਜੇ ਤੂੰ ਦਿਖਾ ਸਕਦਾ ਤਾਂ।
ਦੱਸੋ।
ਅਸੀਂ ਦੇਖਣੀ ਹੈਗੀ ਵੀ ਤੂੰ ਹੱਥਾਂ ਦੇ ਵਿੱਚ, ਜਿਵੇਂ ਆਪਾਂ ਕਹਿੰਦੇ ਆ ਨੋਟ ਬਣਾਤਾ ਬੰਦੇ ਨੇ ਜਾਦੂ ਕਰਕੇ, ਬਣਾ ਦੇਂਗਾ?
ਬਣ ਜੂਗਾ।
ਬਣ ਜੂਗਾ, ਪੱਕੀ ਗੱਲ ਆ?
ਮੈਂ ਬਣਾ ਕੇ ਦੂੰ ਯਾਰ।
ਪੱਕੀ ਗੱਲ ਆ ਜਮਾਂ?
ਹਾਂ।
ਲੈ ਫਿਰ ਜਮਾਂ ਪੂਰਾ ਲਾਈਵ ਬਣਾ ਕੇ ਦੇਣਾ।
ਮੈਂ ਜਮਾਂ ਬਣਾ ਕੇ ਦੂੰ।
ਲੈ ਵੀ ਫਿਰ ਐਂ ਕਰ, ਤੇ ਆਪਦੀਆਂ ਬਾਹਾਂ ਚੜਾ ਦੇ ਫਿਰ। ਹਾਂ, ਕੱਲ੍ਹ ਨੂੰ ਇਹ ਨਾ ਹੋਵੇ ਕਿਤੇ ਵੀ ਮਤਲਬ ਤੂੰ ਇੱਥੇ ਲੁਕੋਈ ਲੁਕੋਈ ਬੈਠਾ ਹੋਵੇਂ। ਲੈ ਬਈ, ਦੇਖਿਓ ਬਈ ਬਾਬੇ ਦੀ ਕਲਾ ਤੁਸੀਂ। ਅਸੀਂ ਪਹਿਲਾਂ ਇਹ ਚੀਜ਼ ਨਾ, ਆਪਾਂ ਤਾਂ ਊਂ ਜਾਦੂਗਰਾਂ ਕੋਲੇ ਦੇਣੇ ਹੁੰਦੇ ਆ, ਤੇ ਇਹ ਵੀ ਆਪਾਂ ਬਈ ਆ ਬਹੁਤ ਕਲਾਕਾਰ ਬੰਦੇ ਪਏ ਆ ਯਾਰ। ਕੁਛ ਵੀ ਲਾ ਲਓ ਤੁਸੀਂ, ਹਨਾ, ਬੰਦੇ ਦੀ ਕਲਾ ਲਾ ਲਓ, ਭਗਤੀ ਲਾ ਲਓ, ਦੇਖ ਲਓ ਤੁਸੀਂ ਕਿਵੇਂ ਨੋਟ ਤਿਆਰ ਕਰਕੇ ਦਿੰਦਾ। ਲੈ ਬਈ, ਹੁਣ ਬਾਬਾ ਮਾੜਾ ਖੜਾ ਹੋ ਕੇ ਇੱਕ ਵਾਰੀ ਲੀੜੇ ਲੂੜੇ ਉਹ ਕਰਕੇ ਦਿਖਾ ਦੇ ਬਾਈ, ਕੋਈ ਬੰਦਾ ਇਹ ਨਾ ਹੋਵੇ ਕੱਲ੍ਹ ਨੂੰ ਕਿ ਕਹੀ ਜਾਵੇ। ਠੀਕ ਹੈ, ਓਕੇ ਹੈ ਜੀ, ਬਹਿ ਜਾ। ਲੈ ਬਈ, ਜਮਾਂ ਸਹੀ ਹੈ ਨਾ ਬਾਈ? ਠੀਕ ਹੈ। ਲੈ ਬਈ ਬਾਬਾ, ਬਣਾ ਦੇਂਗਾ ਹੁਣ?
ਹਾਂ, ਬਣਾ ਦੂੰਗਾ।
ਪਹਿਲਾਂ ਕਿੰਨਾ ਨੋਟ ਬਣਾਏਂਗਾ? 100 ਦਾ ਨੋਟ ਬਣਾ ਕੇ ਦੇ ਪਹਿਲਾਂ। ਇੱਕ 100 ਦਾ?
ਬਸ।
ਬਸ 100 ਦਾ ਨੋਟ ਬਣਾ ਦੇ ਲੈ ਫਿਰ। ਠੀਕ ਹੈ ਬਾਈ, 100 ਦਾ ਨੋਟ ਬਣਾ ਦੇ ਲੈ। ਮਾਰ ਲੈ ਬਾਬਾ ਜਾਦੂ ਆਪਦਾ। ਲੈ ਦਿਖਾ ਬਾਬਾ, ਬਣ ਗਿਆ? ਇੱਧਰ ਨੂੰ ਕਰਕੇ ਦਿਖਾ, ਬਣ ਗਿਆ ਕਿ ਨਹੀਂ ਬਣਿਆ?
ਯਾਰ, ਇਹ ਤਾਂ ਮੈਂ ਵਿਖਾਊਂ ਆਪਦਾ, ਬਣ ਗਿਆ ਕਿਵੇਂ ਆ।
ਦਿਖਾ ਫਿਰ, ਬਣ ਗਿਆ ਨਹੀਂ ਫਿਰ ਸਾਨੂੰ ਦਿਖਾ ਵੀ ਹੁਣ ਬਣ ਗਿਆ। ਉਹ ਭੈਣ ਚੋ ਸੱਚੀ ਬਣ ਗਿਆ ਤਾਂ। ਆਹ ਤਾਂ ਯਾਰ ਕਮਾਲ ਕਰਤੀ ਬਾਬਾ ਤੂੰ ਸੱਚੀ। ਹੁਣ ਇਹ ਕਿੰਨਾ ਕੁ, ਇੱਧਰ ਨੋਟ ਦਿਖਾਈਂ ਮਾੜਾ, ਸ਼ਰਮਾ ਦੇਖੀਂ ਮਾੜਾ ਕਿੰਨਾ ਹੈਗਾ ਨੋਟ। ਇੱਕ ਨੋਟ ਹੈਗਾ? ਇੱਕ ਮਿੰਟ ਦਿਖਾ ਦੇ ਸ਼ਰਮੇ ਨੂੰ। ਸ਼ਰਮਾ ਤੂੰ ਚੈੱਕ ਕਰ, ਆਪਾਂ ਬਾਬੇ ਤੋਂ ਨਹੀਂ ਚੈੱਕ ਕਰਾਉਣਾ।
ਇੱਕ ਹੀ ਹੈ ਜੀ।
ਇੱਕ ਹੀ ਹੈਗਾ ਬਾਬਾ, ਦੁਬਾਰੇ ਹੱਥ ਦਿਖਾਈਂ ਸਾਰੇ, ਐਂ ਕਰਕੇ ਖੜ ਜਾ, ਐਂ ਨਾ ਫੜਾ। ਹੁਣ ਤੂੰ ਇਹਨੂੰ ਬਾਬਾ ਇੱਕ ਕੰਮ ਹੋਰ ਕਰ ਦੇ, ਇਹਨੂੰ ਡਬਲ ਕਰ ਦੇਂਗਾ? ਹੈਂ? ਪੱਕੀ ਗੱਲ ਹੈ?
ਪੱਕਾ।
ਠੀਕ ਹੈ। ਲੈ ਬਈ ਸ਼ਰਮਾ, ਤੂੰ ਨਹੀਂ, ਨਹੀਂ, ਇੱਧਰ ਨਾ ਤੂੰ ਆ ਸ਼ਰਮਾ, ਨੋਟ ਦਿਖਾ। ਅਗਲਾ ਇਹ ਕੱਲ੍ਹ ਨੂੰ ਇਹ ਨਾ ਕਹੇ ਵੀ ਇਹ ਦੋ ਹੈਗੇ। ਇੱਕ ਮਿੰਟ, ਉਹ ਬਾਬੇ ਨੂੰ ਫੜਾ ਦੇ, ਬਾਬੇ ਨੂੰ ਫੜਾ ਦੇ। ਲੈ ਬਈ ਬਾਬਾ, ਇੱਕੋ ਹੀ ਨੋਟ ਹੈ ਨਾ? ਲੈ ਬਈ, ਇੱਕੋ ਹੀ ਨੋਟ ਆ। ਤੂੰ ਸ਼ਰਮਾ ਇੱਧਰ ਪਾਸੇ ਹੋ ਜਾ, ਠੀਕ ਹੈ। ਲੈ ਬਈ ਬਾਬਾ, ਹੁਣ ਤੂੰ ਇਹਨੂੰ ਦੁਬਾਰੇ ਦੋ ਬਣਾ ਕੇ ਦਿਖਾ ਇਹਨੂੰ।
ਤਾਂ ਉਵੇਂ ਉਹ
ਇਹਦੇ ਦੋ ਕਰੇਂਗਾ ਕਿ ਉਹ ਅਲੱਗ ਬਣਾਏਂਗਾ? ਕਿ ਉਹ ਅਲੱਗ ਕੱਢ ਦੇਂਗਾ? ਇਹਨੂੰ ਐਂ ਕਰ, ਇਹਨੂੰ ਐਂ ਰੱਖ ਲਾ, ਦੂਜੇ ਨੂੰ ਅਲੱਗ ਅਲੱਗ ਬਣਾ ਕੇ ਦਿਖਾ।
ਅਲੱਗ।
ਹਾਂ, ਦੂਜੇ ਨੂੰ ਅਲੱਗ ਬਣਾ ਕੇ ਦਿਖਾ। ਹਾਂ, ਬਣ ਗਿਆ ਬਾਬਾ? ਬਣ ਗਿਆ?
ਇਹ ਤਾਂ ਹੁਣ ਤੁਸੀਂ ਹੱਥ ਖਿਲਾ ਕੇ ਦੇਖੋ ਯਾਰ।
ਦੇਖ ਸ਼ਰਮਾ ਮਾੜਾ, ਬਣ ਗਿਆ ਕਿ ਨਹੀਂ ਬਣ ਗਿਆ?
ਦਿਖਾਓ ਜੀ।
ਉਹ ਤੇਰੀ, ਲੈ ਬਾਈ, ਵਾਕਈ ਕਲਾ ਬੰਦੇ 'ਚ ਯਾਰ, ਦੇਖ ਤੂੰ। ਠੀਕ ਹੈ ਬਾਈ, ਬੰਦੇ ਨੇ ਦੋ ਨੋਟ ਤਿਆਰ ਕਰਤੇ ਯਾਰ। ਬਾਬਾ, ਇਹ ਕਿਵੇਂ ਹੋ ਜਾਂਦਾ ਯਾਰ? ਆ ਦਿਖਾਈਂ, ਦੋ ਨੋਟ ਹੈਗੇ, ਦਿਖਾਈਂ ਸ਼ਰਮਾ, ਦੇਖ ਤਾਂ ਲੈ ਪਹਿਲਾਂ, ਦੋ ਹੈਗੇ?
ਦੋ ਆ ਜੀ।
ਦੋ ਆ ਬਾਈ, ਦੇਖ ਇੱਧਰ। ਦੋ ਨੋਟ ਆ ਬਾਈ।
ਹੱਥ ਦੀ ਸਫਾਈ ਹੈ।
ਕਮਾਲ ਆ ਯਾਰ। ਇਹ ਕਿਵੇਂ ਕਰ ਦੇਣਾ ਬਾਬਾ ਤੂੰ, ਸਾਨੂੰ ਤਾਂ ਦੱਸ ਦੇ।
ਜਾਦੂਗਰਾਂ ਕੋਲ ਕਿਹੜਾ ਨੋਟ ਹੁੰਦੇ, ਉਹ ਵੀ ਹੱਥ ਦੀ ਸਫਾਈ ਹੈ, ਹੱਥ ਦੀ ਸਫਾਈ ਹੈ ਮੇਰੀ।
ਨਹੀਂ ਯਾਰ, ਆਹ ਤਾਂ ਫਿਰ ਵੀ ਦੇਖਣ ਵਾਲੀ ਕਲਾ ਹੈਗੀ ਯਾਰ, ਵੀ ਬੰਦੇ ਨੇ ਨਹੀਂ, ਇਹਦੇ ਨਾਲ ਫਿਰ ਨਹੀਂ, ਆਪਣਾ ਜਿਵੇਂ ਆਹ ਹੈਗਾ ਯਾਰ, ਐਂ ਤਾਂ ਯਾਰ ਤੂੰ ਬਹੁਤ ਨੋਟ ਬਣਾ ਲੇਂਗਾ ਸਾਨੂੰ।
ਚਾਹੇ ਕਲਾ ਇਹ ਤਾਂ ਸਫਾਈ ਹੁੰਦੀ ਆ।
ਬਣ ਜਾਂਦੇ? ਅੱਛਾ, ਐਂ ਮਤਲਬ 500-500 ਦੇ ਹੀ ਬਣ ਜਾਂਦੇ?
ਬਣ ਜਾਂਦੇ ਆ।
ਅੱਛਾ, ਲੈ ਬਾਈ, ਕਮਾਲ ਆ ਯਾਰ, ਹਨਾ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਦੇਖਿਓ ਤੁਸੀਂ ਕਿੱਡਾ ਘੈਂਟ ਕੰਮ ਕਰਿਆ ਬਾਬੇ ਨੇ।